ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਨੌਜਵਾਨ ਮੁੰਡੇ ਨਾਲ ਗੱਲ ਕਰਾਂਗੇ ਜਿਹੜਾ ਨੌਜਵਾਨ ਮੁੰਡਾ ਏਸ਼ੀਅਨ ਗੇਮਾਂ ਦੇ ਵਿੱਚ ਹਜੇ ਉਹਨਾਂ ਦੀ ਸਿਲੈਕਸ਼ਨ ਹੋਣੀ ਹੈਗੀ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਆਪਣੀ ਗੇਮ ਦਾ ਨਾਮ ਦੱਸੋ।
ਮੇਰਾ ਨਾਮ MISHRA SINGH ਹੈ ਜੀ ਤੇ ਹਲਕਾ ਸਮਾਣਾ ਜੀ।
ਤੁਸੀਂ ਇੱਕ ਰਿਕਾਰਡ ਤੋੜਿਆ ਹੈਗਾ ਤੇ ਇੱਕ ਰਿਕਾਰਡ ਬਣਾਇਆ ਹੈ, ਉਹਨਾਂ ਰਿਕਾਰਡਾਂ ਬਾਰੇ ਸਾਨੂੰ ਕੋਈ ਜਾਣਕਾਰੀ ਦੇ ਸਕਦੇ ਹੋ?
ਜੀ ਦੇਖੋ ਜੀ, ਜਿਹੜਾ ਮੈਂ ਨੈਸ਼ਨਲ ਰਿਕਾਰਡ ਤੋੜਿਆ ਜੀ, ਉਹਨਾਂ ਦਾ ਨਾਮ ਹੈਗਾ ਜੀ ਅਮਰ ਸਿੰਘ, ਉਹ ਰਾਜਸਥਾਨ ਦੇ ਨੇ ਜੀ।
ਹਾਂਜੀ, ਠੀਕ ਹੈ।
ਉਹਨਾਂ ਦਾ 2022 ਦੇ ਵਿੱਚ ਨੈਸ਼ਨਲ ਰਿਕਾਰਡ ਸੀ ਏਸ਼ੀਆ, ਉਹਨਾਂ ਨੇ ਇੰਡੀਆ ਨੂੰ ਗੋਲਡ ਦਿੱਤੇ ਸੀ।
ਠੀਕ ਹੈ। ਠੀਕ ਹੈ।
ਜੇ ਉਸ ਤੋਂ ਬਾਅਦ ਜੀ ਮੈਨੂੰ ਅਰੁਣਾਚਲ ਯੂਨੀਵਰਸਿਟੀ ਨੂੰ ਬੁਲਾਇਆ ਗਿਆ ਸੀ, ਜਿੱਥੇ ਮੈਂ ਉਹਦਾ ਨੈਸ਼ਨਲ ਰਿਕਾਰਡ ਤੋੜਿਆ ਜੀ।
ਠੀਕ ਹੈ।
24 ਘੰਟੇ ਦਾ ਜੀ, 258 ਕਿਲੋਮੀਟਰ।
ਠੀਕ ਹੈ।
ਤੇ ਮੈਂ ਪੰਜਾਬ ਦੇ ਵਿੱਚ ਪਹਿਲਾਂ ਹੀ ਜਿਹਨੇ ਮੈਂ ਨੈਸ਼ਨਲ ਰਿਕਾਰਡ ਤੋੜਿਆ ਜੀ।
ਠੀਕ ਹੈ। ਇੱਕ ਕੁਐਸਚਨ ਤੁਹਾਨੂੰ ਹੋਰ ਹੈ ਕਿ ਇੱਥੇ ਤੁਹਾਡਾ ਅੱਜ ਸਨਮਾਨ ਕੀਤਾ ਗਿਆ ਹੈ, ਇੱਥੇ ਤੁਹਾਡੇ ਆਪਦੇ ਲੋਕਾਂ ਨੇ ਤੁਹਾਨੂੰ ਇੰਨੀ ਮਾਨ ਸਨਮਾਨ ਬਖਸ਼ਿਆ ਹੈ, ਹਨਾ, ਤੇ ਸਰਕਾਰ ਵੱਲੋਂ ਤੁਹਾਡਾ ਕੋਈ ਮਾਨ ਸਨਮਾਨ ਕੀਤਾ ਗਿਆ?
ਦੇਖੋ ਜੀ, ਸਰਕਾਰ ਵੱਲੋਂ ਤਾਂ ਕੋਈ ਮਾਨ ਸਨਮਾਨ ਨਹੀਂ ਕੀਤਾ ਗਿਆ ਜੀ।
ਠੀਕ ਹੈ।
ਜੋ ਆਪਣੇ ਸਮਾਜ ਦੇ ਜੀ, ਉਹਨਾਂ ਦੀ ਬਦੌਲਤ ਮੈਂ ਇੱਥੇ ਤੱਕ ਪਹੁੰਚਿਆ ਜੀ, ਨੈਸ਼ਨਲ ਰਿਕਾਰਡ ਤੱਕ ਜੀ। ਤੁਹਾਡੇ ਸਾਹਮਣੇ ਬੈਠੇ ਨੇ ਜੀ ਅੰਕਲ, ਇਹਨਾਂ ਦੀ ਬੜੀ ਸਭ ਤੋਂ ਵੱਧ ਸਪੋਰਟ ਹੈ ਜੀ। ਦੇਖੋ ਜੀ, ਏਸ਼ੀਆ ਕੱਪ ਖੇਡਣਾ ਜੀ ਸਭ ਤੋਂ ਵੱਡੀ ਇਹਨਾਂ ਦੀ ਬਦੌਲਤ ਹੈ ਜੀ। ਇਹਨਾਂ ਦੀ ਬਦੌਲਤ ਮੈਂ ਇੱਥੇ ਤੱਕ ਪਹੁੰਚਿਆ।
ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈ ਇਹ ਚੀਜ਼ ਨੂੰ ਲੈ ਕੇ ਜਾਂ ਇੱਥੋਂ ਤੱਕ ਅੱਜ ਤੁਸੀਂ ਪਹੁੰਚੇ ਹੋ, ਇਸ ਬਾਰੇ ਸਾਡੀ ਜਨਤਾ ਨੂੰ ਕੁਝ ਦੱਸੋਗੇ?
ਦੇਖੋ ਜੀ, ਜੋ ਇੱਕ sports ਲਾਈਨ ਹੁੰਦੀ ਹੈ ਨਾ ਜੀ, ਗਰੀਬ ਘਰ ਦੇ ਬੱਚੇ ਨੂੰ ਉੱਠਣਾ ਬੜਾ ਔਖਾ ਜੀ।
ਹਾਂਜੀ, ਠੀਕ ਹੈ।
ਸ਼ਾਇਦ ਜੀ ਮੈਨੂੰ ਲੱਗਦਾ ਜੀ ਅੰਕਲ ਹੀ ਨਾ ਮਿਲਦੇ, ਮੈਂ ਇੱਥੇ ਤੱਕ ਨਹੀਂ ਪਹੁੰਚਦਾ ਸੀ।
ਠੀਕ ਹੈ।
ਤੇ ਸਰਕਾਰਾਂ ਕੁਛ ਨਹੀਂ ਕਰਦੀਆਂ ਜੀ।
ਠੀਕ ਹੈ। ਜਿਵੇਂ ਜੀ ਅੱਜ ਦੇ ਨੌਜਵਾਨ ਹੈ ਜਾਂ ਅੱਜ ਦੀ ਪੀੜ੍ਹੀ ਹੈ ਜਾਂ ਹਨਾ, ਉਹ ਬਾਹਰ ਨੂੰ ਤੁਰ ਰਹੇ ਹੈ, ਕਦੇ ਬਾਹਰ ਜਾਣ ਦਾ ਖਿਆਲ ਨਹੀਂ ਆਇਆ?
ਦੇਖੋ ਜੀ, ਬਾਹਰ ਜਾਣ ਦਾ ਕੋਈ ਖਿਆਲ ਨਹੀਂ ਆਇਆ ਜੀ। ਸਭ ਤੋਂ ਵੱਡੀ ਕਿਸਮਤ ਤਾਂ ਇਹ ਹੈ ਜੀ, ਜਾਂ ਰੱਬ ਦੀ ਮੇਰੀ ਦੇਰ ਲਾ ਲਓ, ਹੱਥ ਲਾ ਲਓ ਜੀ।
ਠੀਕ ਹੈ।
ਮੈਂ ਪਹਿਲਾ ਇਹੋ ਜਿਹਾ ਖਿਡਾਰੀ ਹਾਂ ਜਿਹਦੇ ਮੇਰੇ ਦੁਬਈ ਦੇ ਵਿੱਚ ਵੀ ਵੀਜ਼ਾ ਲੱਗੇ ਸੀ sports ਦੇ 'ਤੇ, ਪਰ ਕੋਈ ਕਾਰਨ ਸੀ ਨਹੀਂ ਜਾ ਪਾਏ।
ਠੀਕ।
ਉਸ ਤੋਂ ਬਾਅਦ ਹੁਣ ਮੇਰਾ ਸਾਊਥ ਕੋਰੀਆ ਦਾ ਚੱਲ ਰਿਹਾ ਜੀ, 100% ਕਲੀਅਰ ਹੋ ਜਾਊਗਾ ਜੀ।
ਠੀਕ। ਤੇ ਜਿਵੇਂ ਆਮ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਗੱਭਰੂ ਅੱਜ ਨਸ਼ਿਆਂ ਦੇ ਵਿੱਚ ਗਰਕ ਹੋ ਗਏ ਹੈ, ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਤੁਸੀਂ ਨੌਜਵਾਨ ਹੋ ਤੇ ਇੱਕ ਉਹ ਨੌਜਵਾਨ ਨੇ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਇੱਕ ਪੰਜਾਬ ਦਾ ਇੱਕ ਬੜਾ ਨਾਮ ਬਦਨਾਮ ਹੋ ਚੁੱਕਿਆ ਜੀ ਵੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਚੱਲਦਾ ਜੀ, ਜੋ ਖਿਡਾਰੀ ਨੇ ਟੀਕੇ ਲਾ ਕੇ ਖੇਡਦੇ ਜੀ। ਜਦੋਂ ਮੈਂ ਯੂਨੀਵਰਸਿਟੀ ਖੇਡੇ ਸੀ ਨਾ ਜੀ, ਮੇਰੇ ਹਰ ਇੱਕ ਚੀਜ਼ ਦਾ ਮੈਡੀਕਲ ਕੀਤਾ ਗਿਆ ਜੀ। ਜਿਹੜੀ ਗੇਮ ਮੈਂ ਖੇਡ ਰਿਹਾ ਨਾ ਜੀ, ਇਹ ਬਿਨਾਂ ਟੈਸਟ ਤੋਂ ਨਹੀਂ ਖੇਡੀ ਜਾਂਦੀ। ਤੁਸੀਂ 4 ਘੰਟੇ ਭੱਜੋਗੇ, ਉਸ ਤੋਂ ਬਾਅਦ ਤੁਹਾਡਾ ਮੈਡੀਕਲ ਹੋਊਗਾ, ਤੁਹਾਡੀ ਨਬਜ਼ ਚੈੱਕ ਕੀਤੀ ਜਾਊਗੀ, ਤੁਸੀਂ ਕੋਈ ਡਰੱਗਸ ਲਿੱਤਾ ਉਹ ਸਭ ਕੁਝ ਚੈੱਕ ਕੀਤਾ ਜਾਊਗਾ।
ਠੀਕ ਹੈ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੀ ਪੰਜਾਬ ਲਈ, ਮੈਂ ਫਿਜ਼ੀਕਲ ਫਿਟਨੈਸ ਬੋਰਡ ਇੰਡੀਆ ਤੋਂ ਅਵਾਰਡ ਵੀ ਹਾਂ ਜੀ।
ਓਕੇ ਜੀ।
ਮੈਂ ਪੰਜਾਬ ਦੇ ਵਿੱਚ ਪਹਿਲਾ ਮੰਨਿਆ ਗਿਆ ਸੀ ਜਿਹੜਾ ਫਿੱਟ ਹਾਂ ਜੀ।
ਠੀਕ ਹੈ।
ਮੇਰੀ ਕੋਈ ਵੀ ਅੱਜ ਦਾ 8 ਸਾਲ ਹੋ ਗਏ, ਸਿਰ ਦਰਦ ਦੀ ਗੋਲੀ ਵੀ ਨਹੀਂ ਨਿਕਲੀ ਸੀ।
ਤੇ ਜਿਵੇਂ ਤੁਸੀਂ ਇੰਨੇ ਵੱਡੇ ਪਲੇਅਰ ਹੋ ਤੇ ਅੱਗੇ ਵੀ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਤੇ ਤੁਹਾਡੇ ਪਰਿਵਾਰ ਦੇ ਵਿੱਚ ਮਾਂ-ਬਾਪ ਕਿੰਨਾ ਕੁ ਮਾਣ ਮਹਿਸੂਸ ਕਰਦੇ ਆ, ਤੁਸੀਂ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ? ਕਿਉਂਕਿ ਤੁਹਾਡੀ ਜਿਹੜੀ ਪਛਾਣ ਹੈ ਉਹ ਅੱਡ ਥੋੜ੍ਹੀ ਜਿਹੀ ਹੋ ਚੁੱਕੀ ਹੈ ਆਮ ਲੋਕਾਂ ਨਾਲੋਂ, ਤੇ ਇਹਦੇ ਪਿੱਛੇ ਬਹੁਤ ਸਾਰੇ ਬੰਦਿਆਂ ਦਾ ਜਿਹੜਾ ਹੱਥ ਹੁੰਦਾ ਹੈਗਾ, ਤੇ ਮਾਂ-ਬਾਪ ਦੀ ਕਿੰਨੀ ਕੁ ਭੂਮਿਕਾ ਤੁਸੀਂ ਆਪਣੇ ਮੰਨਦੇ ਹੋ ਕਿ ਮੇਰੇ ਮਾਂ-ਬਾਪ ਦੀ ਇੰਨੀ ਭੂਮਿਕਾ ਹੈ ਮੈਨੂੰ ਇੱਥੇ ਤੱਕ ਪਹੁੰਚਾਉਣ ਲਈ?
ਦੇਖੋ ਜੀ, ਸਭ ਤੋਂ ਵੱਡੀ ਤਾਂ ਮਾਂ-ਬਾਪ ਦਾ ਹੀ ਹੱਥ ਹੁੰਦਾ ਜੀ। ਜੋ ਮੇਰੇ ਖੁਦ ਪਰਿਵਾਰ ਹੈ ਜੀ, ਮੈਂ ਹਾਲੇ ਕੱਲ੍ਹ ਹੀ ਆਇਆ ਜੀ, ਕੱਲ੍ਹ ਮੈਂ ਪੰਜਾਬ ਵਿੱਚ ਐਂਟਰ ਕੀਤਾ ਜੀ।
ਠੀਕ ਹੈ। ਓਕੇ।
ਜਦੋਂ ਮੈਂ ਟਰੋਫੀ ਲਈ ਹੈ, ਸਭ ਤੋਂ ਪਹਿਲਾਂ ਅੰਕਲ ਦੇ ਘਰ ਪਹੁੰਚੇ ਜੀ ਲੈ ਕੇ ਜੀ। ਹਾਲੇ ਮੈਂ ਰੈਸਟ ਵੀ ਨਹੀਂ ਕੀਤੀ ਜੀ।
ਠੀਕ ਹੈ ਸਰ।
ਆਉਣ ਦਾ ਵੀ ਬੜਾ ਟਾਈਮ ਲੱਗਦਾ ਜੀ, 3 ਦਿਨ ਲੱਗਦੇ ਜੀ।
ਠੀਕ ਹੈ।
ਜੋ ਮਾਂ ਬਾਪ ਦੀ ਗੱਲ ਹੈ ਜੀ, ਜਦੋਂ ਮੈਂ ਘਰ ਟਰੋਫੀ ਲੈ ਕੇ ਪਹੁੰਚਿਆ ਜੀ, ਦੇਖੋ ਜੀ, ਮਾਂ ਬਾਪ ਨੂੰ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਬਿਲਕੁਲ ਜੀ।
ਤੇ ਆਂਟੀ ਜੀ ਕਿੰਨਾ ਖੁਸ਼ ਸੀਗੇ, ਇਹਦੇ ਬਾਰੇ ਦੱਸ ਸਕਦੇ ਹੋ?
ਦੇਖੋ ਜੀ, ਆਂਟੀ ਦਾ ਤੁਹਾਨੂੰ ਪਤਾ ਹੀ ਹੈ, ਮਾਂ ਬੜੇ ਖੁਸ਼ ਹੁੰਦੇ ਜੀ। ਪਰ ਦੇਖੋ ਜੀ, ਇੱਕ ਮਾਂ ਜਿਹਨੇ ਜਨਮ ਦਿੱਤਾ ਜੀ, ਉਹਨੂੰ ਕਦੇ ਵੀ ਨਹੀਂ ਭੁੱਲ ਸਕਦੇ।
ਹਾਂਜੀ, ਉਹਦਾ ਦਿਨ ਦਾ।
ਪਰ ਦੂਜੇ ਮਾਂ ਬਾਪ ਮੇਰੇ ਇਹ ਨੇ ਜੀ, ਜਿਨ੍ਹਾਂ ਦੇ ਮੁਤਾਬਕ ਮੈਂ ਇਹ ਟਰੋਫੀ ਜਿੱਤ ਪਾਇਆ ਜੀ ਤੇ ਨੈਸ਼ਨਲ ਰਿਕਾਰਡ ਤੋੜ ਪਾਏ।
ਠੀਕ ਹੈ। ਤੇ ਕਈ ਵਾਰ ਇਹ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਪੁਸ਼ ਕੀਤਾ ਹੁੰਦਾ ਹੈ, ਅਸੀਂ ਵੀ ਉਹਨਾਂ ਨੂੰ ਕਦੇ ਕੁਝ ਕਹਿ ਨਹੀਂ ਪਾਉਂਦੇ ਜਾਂ ਗੱਲਾਂ ਦਿਲ 'ਚ ਰਹਿ ਜਾਂਦੀਆਂ ਨੇ, ਤਾਂ ਇਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਪਹਿਲਾਂ ਕਹਿ ਚੁੱਕਿਆ ਜੀ, ਸਭ ਇੱਕ ਮਾਂ ਹੁੰਦੀ ਜਿਹਨੇ ਜਨਮ ਦਿੱਤਾ ਜੀ।
ਠੀਕ ਹੈ।
ਦੂਜੇ ਅੰਕਲ ਨੇ ਜੀ, ਜਿਨ੍ਹਾਂ ਬਦੌਲਤ ਮੈਂ ਇੱਥੇ ਨੈਸ਼ਨਲ ਰਿਕਾਰਡ ਤੋੜੇ ਜੀ।
ਠੀਕ ਹੈ।
ਤੇ ਉਸ ਯੂਨੀਵਰਸਿਟੀ ਵਿੱਚ ਮੈਂ ਜੀ ਫੇਮਸ ਮੰਨਿਆ ਹੋਇਆ ਜੀ।
ਠੀਕ ਹੈ।
ਤੋ ਜੇ ਤੁਸੀਂ ਕਹੋ ਮੈਂ ਵੀਡੀਓ ਦਿਖਾ ਸਕਦਾ ਜਦੋਂ ਉੱਥੇ ਮੇਰਾ ਲਾਂਚ ਹੋਇਆ ਜੀ।
ਗੁਰਮੇਲ ਸਿੰਘ ਘੱਗਾ ਜੀ ਨਾਲ ਗੱਲ ਕਰਦੇ ਹਾਂ ਕਿ ਉਹ ਉਹਨਾਂ ਦੇ ਬੱਚੇ ਹੈਗੇ, ਇਹ ਜਿਹੜੇ ਖਿਡਾਰੀ ਹੈਗੇ, ਤੇ ਉਹ ਇਸ ਖਿਡਾਰੀ ਦੇ ਉੱਤੇ ਕਿੰਨਾ ਮਾਣ ਕਰਦੇ ਹੈ, ਕਿਹੜੀ ਕਿਹੜੀ ਪ੍ਰੋਬਲਮਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਜਦੋਂ ਇਹਨਾਂ ਨੇ ਇਸ ਖਿਡਾਰੀ ਨੂੰ ਅੱਗੇ ਵੱਲ ਨੂੰ ਪੁਸ਼ ਕੀਤਾ, ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ ਸੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਗੁਰਮੇਲ ਸਿੰਘ ਘੱਗਾ। ਬਾਕੀ ਇਹ ਜੋ ਤੁਸੀਂ ਪੰਜਾਬ ਦਾ ਨੌਜਵਾਨ ਦੇਖ ਰਹੇ ਹੋ, ਇਹ ਇੱਕ ਬਹੁਤ ਹੀ ਇੱਕ ਦੁਰਲੱਭ ਹੀਰਾ ਹੈ, ਜਿਸ ਨੂੰ ਕਿ ਸਭ ਤੋਂ ਵੱਧ ਮੈਂ ਇਹਦਾ ਕਹੂੰਗਾ ਵੀ ਜਿਹੜੀ ਗਰੀਬੀ ਹੈ, ਗਰੀਬੀ ਇਹਦੇ ਲਈ ਬਦਨਸੀਬੀ, ਉਹ ਇਹਨੂੰ ਲੈ ਕੇ ਬੈਠੀ ਹੈ।
ਹਾਂਜੀ। ਠੀਕ ਹੈ। ਹਾਂਜੀ।
ਔਰ ਇਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਇੱਥੋਂ ਦੇ ਸਿਸਟਮ ਦੀ, ਇੱਥੋਂ ਦੀਆਂ ਸਰਕਾਰਾਂ ਦੀ ਜਾਂ ਇੱਥੋਂ ਦੇ ਸਾਡੇ ਜਿਹੜੇ ਨੁਮਾਇੰਦੇ ਨੇਗੇ ਜ਼ਿੰਮੇਵਾਰ ਚੁਣੇ ਹੋਏ, ਉਹਨਾਂ ਦੀ ਗੱਲ ਕਰਾਂ ਤਾਂ ਉਹਨਾਂ ਵੱਲੋਂ ਵੀ ਬਿਲਕੁਲ ਹੀ ਇਹ ਜਿਹੜੇ ਇਹੋ ਜਿਹੇ ਨੌਜਵਾਨ ਹੈ ਉਹਨਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ।
ਹਾਂਜੀ।
ਕਿਉਂਕਿ ਆਹ ਹੁਣ ਤੁਸੀਂ ਸਵਾਲ ਕਰ ਰਹੇ ਸੀਗੇ ਕਿ ਵੀ ਇੱਕ ਉਹ ਨੌਜਵਾਨ ਨੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਨੇ, ਔਰ ਇੱਕ ਇਹ ਨੌਜਵਾਨ ਨੇ ਜਿਹੜੇ ਪੰਜਾਬ ਦਾ ਔਰ ਦੇਸ਼ ਦਾ ਪੂਰੇ ਦਾ ਜਿਹੜਾ ਨਾਂ ਵਰਲਡ ਲੈਵਲ 'ਤੇ ਜਿਹੜੇ ਚਮਕਾ ਰਹੇ ਨੇ। ਪਰ ਮਤਲਬ ਇਹਨਾਂ 'ਚ ਫਰਕ ਬਹੁਤ, ਜ਼ਮੀਨ ਅਤੇ ਅਸਮਾਨ ਦਾ ਫਰਕ ਹੈ। ਪਰ ਅਸੀਂ ਜਿਹੜੇ ਅਸੀਂ ਸਮਾਜਿਕ ਲੋਕ ਹੈ, ਅਸੀਂ ਜਿਹੜੇ ਜਿਹੜੇ ਜਾਂ ਜੋ ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਲੋਕ ਨੇਗੇ, ਨੁਮਾਇੰਦੇ ਲੋਕ ਨੇਗੇ, ਉਹ ਕਦੋਂ ਇਹਨਾਂ ਵੱਲ ਧਿਆਨ ਦੇਣਗੇ? ਕਦੋਂ ਇਹਨਾਂ ਖਿਡਾਰੀਆਂ ਨੂੰ ਕਦੋਂ ਚੱਕਣਗੇ? ਮੈਂ ਇਹ ਕਈ ਮਹੀਨਿਆਂ ਤੋਂ ਇਹਦੀ ਗਰੀਬੀ ਦੇ ਨਾਲ ਔਰ ਇਹਦੀ ਕਲਾਕਾਰੀ ਦੇ ਨਾਲ ਔਰ ਇਹਦੇ 'ਚ ਜੋ ਇਹਦੇ 'ਚ ਕਲਾ ਹੈ, ਉਹਦੇ ਨਾਲ ਮੈਂ ਕਈ ਮਹੀਨਿਆਂ ਤੋਂ ਮੈਂ ਜੂਝ ਰਿਹਾ। ਔਰ ਮੈਂ ਜਿੱਥੇ ਤੱਕ ਜਿੰਨੀ ਕੁ ਮੇਰੀ ਪਹੁੰਚ ਹੋਈ ਹੈ, ਮੈਨੂੰ ਕਈ ਇੱਥੋਂ ਦੇ ਜਿਹੜੇ ਨਾਮਵਰ ਜਿਹੜੇ ਸਿਆਸੀ ਲੋਕ ਸੀਗੇ, ਮੈਂ ਹੁਣ ਨਾਂ ਨਸਰ ਨਹੀਂ ਕਰ ਸਕਦਾ, ਉਹਨਾਂ ਤੱਕ ਪਹੁੰਚ ਕੀਤੀ ਗਈ ਜੀ। ਉਹਨਾਂ ਨੂੰ ਦੱਸਿਆ, ਇਹਨੇ ਆਪਦਾ ਹੁਨਰ ਬਾਰੇ ਦੱਸਿਆ, ਆਪਦੇ ਇਹਨੇ ਰਿਕਾਰਡ ਦਿਖਾਏ, ਸਰਟੀਫਿਕੇਟ ਦਿਖਾਏ। ਔਰ ਇਹ 9 ਮੈਡਲ ਪਹਿਲਾਂ ਜਿੱਤੇ ਸੀ, 10ਵਾਂ ਹੁਣ ਫਿਰ ਜਿੱਤ ਕੇ ਆ ਗਿਆ ਜੀ। ਇਹ 10 ਗੋਲਡ ਮੈਡਲ ਇਸ ਨੌਜਵਾਨ ਦੇ ਕੋਲ ਇਸ ਟਾਈਮ ਮੌਜੂਦ ਨੇ ਜੀ। ਆਹ ਟਰੋਫੀ ਜਿਹੜੀ ਰਿਕਾਰਡ ਤੋੜ ਕੇ, ਨੈਸ਼ਨਲ ਜਿਹੜਾ ਇਹ ਰਿਕਾਰਡ ਤੋੜ ਕੇ ਲਿਆਇਆ, ਇਹ ਤੁਹਾਡੇ ਸਾਹਮਣੇ ਹੈ। ਔਰ ਇਹ ਜਿੱਤ ਕੇ ਆ ਕੇ ਸਭ ਤੋਂ ਪਹਿਲੀ ਇਹਦੀ ਜਿਹੜੀ ਮਨ ਦੀ ਤਮੰਨਾ ਸੀਗੀ, ਇਹ ਮੇਰੇ ਕੋਲ ਆ ਕੇ ਕਹਿੰਦਾ ਜੀ ਮੈਂ ਤੁਹਾਡੀ ਝੋਲੀ ਪਾਉਣੀ ਆ ਪਹਿਲਾਂ ਆ ਕੇ। ਇਹ ਅਜੇ ਕਿਤੇ ਮਤਲਬ ਘਰ ਵੀ ਨਹੀਂ ਇਹ ਸਹੀ ਢੰਗ ਨਾਲ ਗਿਆ, ਆ ਕੇ ਝੋਲਿਆਂ ਨੂੰ ਬੜਾ ਮੈਨੂੰ ਵੀ ਮਾਣ ਮਹਿਸੂਸ ਹੁੰਦਾ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਵੀ ਚਲੋ ਸਾਡੀ ਵੀ ਕਿਤੇ ਨਾ ਕਿਤੇ ਮਿਹਨਤ ਨੂੰ ਜਿਹੜਾ ਫਲ ਲੱਗਿਆ ਜੀ। ਬਾਕੀ ਕਰਨ ਕਰਵਾਉਣ ਵਾਲਾ ਤਾਂ ਵਾਹਿਗੁਰੂ ਪਰਮਾਤਮਾ ਆਪ ਹੈ ਜੀ।
ਉਹ ਕਹਿੰਦੇ ਆ ਜੀ ਕਿ ਹੀਰੇ ਦੀ ਪਛਾਣ ਤਾਂ ਗੁਰੂ ਹੀ ਕਰ ਸਕਦਾ ਜੀ। ਅਗਰ ਤੁਸੀਂ ਇਹਨਾਂ ਨੂੰ ਅੱਗੇ ਤੋਰਿਆ, ਇਹਨਾਂ ਦਾ ਹੱਥ ਫੜਿਆ, ਤਾਂ ਅੱਜ ਇਹ ਇਸ ਮੁਕਾਮ 'ਤੇ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਸਾਡੇ ਪੰਜਾਬ ਦਾ ਨਾਮ ਪੂਰੇ ਭਾਰਤ ਦੇ ਵਿੱਚ ਚਮਕਾਇਆ ਹੈ। ਤੇ ਹੋਰ ਨੌਜਵਾਨਾਂ ਨੂੰ ਇਸ ਨੌਜਵਾਨ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਨੌਜਵਾਨ ਸਿਰਫ ਨਸ਼ਿਆਂ ਦੇ ਵਿੱਚ ਗਰਕ ਰਹਿੰਦੇ ਹੈ, ਇਹ ਨਹੀਂ ਹੈਗਾ। ਇਹੋ ਜਿਹੇ ਲੋਕ ਵੀ ਹੁੰਦੇ ਆ ਜਿਹੜੇ ਉਹਦੇ ਚੋਂ ਉਹਨਾਂ ਨੂੰ ਕੱਢਦੇ ਵੀ ਹੈ ਤੇ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਹੈਲਪ ਕਰਨ ਲਈ ਅੱਗੇ ਆਉਂਦੇ ਆ। ਬੰਦੇ ਨੂੰ ਮਿਹਨਤ 'ਚ ਲੱਗਣਾ ਚਾਹੀਦਾ ਹੈ। ਤੇ ਧੰਨਵਾਦ ਕਰਦੇ ਹਾਂ ਤੁਹਾਨੂੰ ਸਾਰੇ ਪਰਿਵਾਰ ਨੂੰ ਤੇ ਸਾਰੀ ਟੀਮ ਨੂੰ, ਸਾਰੇ ਜਣਿਆਂ ਨੂੰ ਮੁਬਾਰਕਾਂ। ਬਹੁਤ ਬਹੁਤ ਧੰਨਵਾਦ। Thank you.